ਸਤਿ ਸ੍ਰੀ ਅਕਾਲ ਦੋਸਤੋ, agriculture farming channel ਤੇ ਤੁਹਾਡਾ ਸਵਾਗਤ ਹੈ। ਕਿਸਾਨ ਦੋਸਤੋ, ਅੱਜ ਆਪਾਂ ਤੁਹਾਨੂੰ ਅਜਿਹਾ ਯੰਤਰ ਦਿਖਾ ਰਹੇ ਹਾਂ ਕਿ ਜੋ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਰਹੇ ਹੋ। ਇਸ ਯੰਤਰ ਦੇ ਨਾਲ ਜਿਹੜਾ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ, ਜਾਣੀ ਕਿ 15-20 ਮਿੰਟਾਂ ਦੇ ਬਾਅਦ ਦੇ ਵਿੱਚ ਜੋ ਮੌਸਮ ਦੇ ਵਿੱਚ ਬਦਲਾਅ ਆਉਣਾ, ਆਪਾਂ ਉਸ ਦਾ ਜਿਹੜਾ ਪਤਾ ਲਗਾ ਸਕਦੇ ਹਾਂ ਕਿ ਜਿਹੜੀ ਕਿੰਨੀ ਹਨੇਰੀ ਆਉਣ ਦੀ ਸੰਭਾਵਨਾ ਹੈ ਜਾਂ ਕਿੰਨਾ ਜਿਹੜਾ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਮੀਂਹ ਆ ਸਕਦਾ ਹੈ। ਅਤੇ ਹੋਰ ਵੀ ਜਿਹੜਾ ਕਾਫੀ ਕੁਝ ਦੱਸਦਾ ਹੈ, ਜਿਵੇਂ ਕਿ ਹਵਾ ਜਿਹੜੀ ਕਿਸ ਸਾਈਡ ਤੋਂ ਚੱਲਣ ਵਾਲੀ ਹੈ ਅਤੇ ਹਵਾ ਦੀ ਸਪੀਡ ਹੈ ਜਿਹੜੀ ਉਹ ਕਿੰਨੀ ਹੋਵੇਗੀ। ਅਗਰ ਜੇਕਰ ਕੁਝ ਸਮੇਂ ਦੇ ਵਿੱਚ ਬਾਰਿਸ਼ ਹੋਣ ਵਾਲੀ ਆ ਤਾਂ ਬਾਰਿਸ਼ ਆ ਜਿਹੜੀ ਕਿੰਨੀ ਸੈਂਟੀਮੀਟਰ ਹੋਵੇਗੀ, ਜਾਂ ਬਾਰਿਸ਼ ਹੋ ਚੁੱਕੀ ਆ ਤਾਂ ਕਿੱਥੇ ਕਿੱਥੇ ਬਾਰਿਸ਼ ਜਿਹੜੀ ਕਿੰਨੇ ਸੈਂਟੀਮੀਟਰ ਬਾਰਿਸ਼ ਹੋਈ ਹੈ, ਇਹ ਇਸ ਦੇ ਨਾਲ ਜਿਹੜਾ ਸਾਰਾ ਕੁਝ ਇਹ ਪਤਾ ਚੱਲ ਜਾਂਦਾ ਹੈ। ਅਤੇ ਇਸ ਦੇ ਨਾਲ ਹੋਰ ਵੀ ਇੱਕ ਕਿਸਾਨ ਵੀਰਾਂ ਦਾ ਵੀ ਇੱਕ ਜਿਹੜੀ ਆਪਾਂ ਕਹਿ ਲਓ ਕਿ ਫਾਇਦੇ ਦੀ ਗੱਲ ਹੋ ਸਕਦੀ ਹੈ, ਜਿਵੇਂ ਕਿ ਜਿੱਦਾਂ ਆਪਣੇ ਖੇਤ ਦੇ ਵਿੱਚ ਆਪਾਂ ਗਿੱਲ ਸੁੱਕ ਦੇਖ ਕੇ ਜਿਹੜੀ ਪਾਣੀ ਦੀ ਆਪਾਂ ਵਰਤੋਂ ਕਰਦੇ ਹਾਂ, ਤਾਂ ਉਸ ਦੇ ਨਾਲ ਇਹ ਉਹ ਚੀਜ਼ ਨੂੰ ਵੀ ਮੇਨਟੇਨ ਕਰਦਾ। ਜਿੱਦਾਂ ਇਹਦੀਆਂ ਜਿਹੜੀਆਂ ਕੁਝ ਤਾਰਾਂ ਧਰਤੀ ਦੇ ਵਿੱਚ ਚਲੀਆਂ ਜਾਂਦੀਆਂ ਨੇ ਅਤੇ ਜਿਸ ਦੇ ਨਾਲ ਇਹ ਜਿਹੜਾ ਮਿੱਟੀ ਦੀ ਜਿਹੜੀ ਕਿ ਉਹ ਮਿੱਟੀ ਕਿੰਨੀ ਡਰਾਈ ਆ, ਜਾਣੀ ਕਿ ਉਹ ਮਿੱਟੀ ਜਿਹੜੀ ਕਿੰਨੀ ਉਹਦੇ ਵਿੱਚ ਗਿੱਲ ਆ ਜਾਂ ਕਿੰਨੀ ਉਸ ਦੇ ਵਿੱਚ ਜਿਹੜੀ ਆਪਾਂ ਸੁੱਕਾ ਕਹਿ ਸਕਦੇ ਹਾਂ ਕਿ ਜਿੰਨੀ ਜਿਹੜੀ ਆਪਾਂ ਫਸਲ ਨੂੰ ਲੋੜ ਹੁੰਦੀ ਹੈ ਜਿੰਨੀ ਨਮੀ ਦੀ, ਉਨੀ ਜਿਹੜੀ ਆਪਾਂ ਚੈੱਕ ਕਰ ਸਕਦੇ ਹਾਂ ਫੋਨ ਦੇ ਉੱਪਰ ਕਿ ਕਿੰਨੀ ਜਿਹੜੀ ਮਿੱਟੀ ਦੇ ਵਿੱਚ ਇਸ ਟਾਈਮ ਗਿੱਲ ਹੈ ਜਾਂ ਪਾਣੀ ਲਾ ਦੇਣਾ ਚਾਹੀਦਾ ਹੈ ਜਾਂ ਜੇ ਰੁਕ ਜਾਣਾ ਚਾਹੀਦਾ ਹੈ। ਉਹ ਚੀਜ਼ ਦਾ ਵੀ ਇਸ ਦੇ ਨਾਲ ਜਿਹੜਾ ਪਤਾ ਚੱਲ ਜਾਂਦਾ ਹੈ।
ਜੋ ਤੁਸੀਂ ਵੀਡੀਓ ਦੇ ਵਿੱਚ ਜਿਹੜੀਆਂ ਉੱਪਰ ਇਹ ਜੋ ਟੱਲੀਆਂ ਜਿਹੀਆਂ ਘੁੰਮਦੀਆਂ ਦਿਖਾਈ ਦੇ ਰਹੀਆਂ ਨੇ, ਇਹ ਦੇਖ ਰਹੇ ਹੋ, ਇਸ ਦੇ ਨਾਲ ਤਾਂ ਜਿਹੜੀ ਹਵਾ ਦੀ ਸਪੀਡ ਹੁੰਦੀ ਹੈ ਉਹ ਪਤਾ ਚੱਲਦੀ ਹੈ ਕਿ ਕਿੰਨੀ ਸਪੀਡ ਦੇ ਵਿੱਚ ਹਵਾ ਜਿਹੜੀ ਚੱਲਣ ਵਾਲੀ ਹੈ ਜਾਂ ਚੱਲ ਰਹੀ ਹੈ। ਜੋ ਤੁਸੀਂ ਇਹ ਤੀਰ ਦੇਖ ਰਹੇ ਹੋ, ਇਹ ਤੀਰ ਤੋਂ ਹਵਾ ਦੀ ਜਿਹੜੀ ਦਿਸ਼ਾ ਪਤਾ ਚੱਲਦੀ ਹੈ ਕਿ ਕਿਸ ਦਿਸ਼ਾ ਦੇ ਵਿੱਚੋਂ ਜਿਹੜੀ ਹਵਾ ਆਏਗੀ, ਉਹ ਕਿਸ ਦਿਸ਼ਾ ਦੇ ਵਿੱਚੋਂ ਆਏਗੀ। ਇਸ ਤੀਰ ਦਾ ਮੂੰਹ ਆ ਜਿਹੜਾ ਉਸੇ ਵੱਲ ਆਪਣੇ ਆਪ ਹੋ ਜਾਂਦਾ ਹੈ ਜਿਸ ਦਿਸ਼ਾ ਦੇ ਵੱਲੋਂ ਜਿਹੜੀ ਹਵਾ ਆਉਣੀ ਹੁੰਦੀ ਹੈ। ਅਤੇ ਜੋ ਤੁਸੀਂ ਤੀਸਰੇ ਨੰਬਰ 'ਤੇ ਜਿਹੜਾ ਨਿੱਕਾ ਜਿਹਾ ਟਾਵਰ ਜਿਹਾ ਲੱਗਿਆ ਤੁਹਾਨੂੰ ਦਿਖਾਈ ਦੇ ਰਿਹਾ, ਇਸ ਦੇ ਨਾਲ ਜਿਹੜਾ ਮੀਂਹ ਆ ਕਿੰਨੇ ਸੈਂਟੀਮੀਟਰ ਪਿਆ ਜਾਂ ਕਿੰਨੇ ਸੈਂਟੀਮੀਟਰ ਪੈਣਾ, ਉਸ ਦਾ ਪਤਾ ਚੱਲਦਾ ਹੈ। ਅਤੇ ਜੋ ਤੁਸੀਂ ਇਹ ਬਾਕਸ ਦੇਖ ਰਹੇ ਹੋ, ਇਸ ਦੇ ਵਿੱਚ ਸਾਰਾ ਡਾਟਾ ਜਿਹੜਾ ਸਟੋਰ ਹੋ ਜਾਂਦਾ ਹੈ, ਜੋ ਆਪਾਂ ਨੂੰ ਫੋਨ ਦੇ ਉੱਪਰ ਜਿਹੜਾ ਸਭ ਕੁਝ ਸ਼ੋਅ ਕਰ ਦਿੰਦਾ ਏ। ਸੋ ਇਸ ਦੇ ਨਾਲ ਜਿਹੜੀਆਂ ਇਹ ਨੀਚੋਂ ਤਾਰਾਂ ਆਉਂਦੀਆਂ ਨੇ, ਜੋ ਤੁਸੀਂ ਦੇਖ ਰਹੇ ਹੋ ਪਾਈਪ ਦੇ ਨਾਲ ਨਾਲ ਜਿਹੜੀਆਂ ਇਹ ਮਿੱਟੀ ਦੇ ਵਿੱਚ ਚਲੀਆਂ ਜਾਂਦੀਆਂ ਨੇ।
ਇਹ ਤਾਰਾਂ ਜਿਹੜੀਆਂ ਮਿੱਟੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਿਲਕੁਲ ਇਹ ਜਿਹੜੀਆਂ ਦੇਖ ਲਵੋ ਕਿ ਬਿਲਕੁਲ ਮਿੱਟੀ ਦੇ ਵਿੱਚ ਜਿਹੜੀਆਂ ਜਾ ਰਹੀਆਂ ਨੇ, ਜ਼ਮੀਨ ਦੇ ਵਿੱਚ ਜਾ ਰਹੀਆਂ ਨੇ ਤਾਰਾਂ। ਸੋ ਇਹ ਤਾਰਾਂ ਮਿੱਟੀ ਦੇ ਵਿੱਚ ਜਾ ਕੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਬਿਲਕੁਲ ਮਿੱਟੀ ਦੇ ਵਿੱਚ ਨੇ। ਮਿੱਟੀ ਦੇ ਵਿੱਚ ਇਹ ਤਾਰਾਂ ਦਾ ਜਿਹੜਾ ਕੰਮ ਹੁੰਦਾ, ਇਹ ਇਸ ਦੀ ਜਿਹੜੀ ਨਮੀ ਨੂੰ ਦੱਸਦੀਆਂ ਨੇ ਕਿ ਇਸ ਮਿੱਟੀ ਦੇ ਵਿੱਚ ਜਿਹੜੀ ਕਿੰਨੀ ਨਮੀ ਆ, ਜਾਣੀ ਕਿ ਇਸ ਦੇ ਵਿੱਚ ਕਿੰਨੀ ਗਿੱਲ ਆ ਅਤੇ ਕਿੰਨੀ ਇਹਦੇ ਵਿੱਚ ਜਿਹੜੀ ਸੁੱਕ ਆ ਗਈ, ਕਿੰਨੀ ਇਹਦੇ ਅੰਦਰ ਜਿਹੜੀ ਪਾਣੀ ਦੀ ਜਿਹੜੀ ਮਾਤਰਾ ਘੱਟ ਹੈ, ਕਦੋਂ ਆਪਾਂ ਇਹਨੂੰ ਪਾਣੀ ਲਾਉਣਾ ਫਸਲ ਨੂੰ, ਆਪਾਂ ਉਹ ਸਾਰਾ ਕੁਛ ਫੋਨ ਦੇ ਵਿੱਚ ਜਿਹੜੀ ਉਹ ਮਿੱਟੀ ਦੀ ਗਿੱਲ ਦੇਖ ਕੇ ਜਿਹੜਾ ਸਹੀ ਜਿਹੜਾ ਸਮਾਂ ਪਾਣੀ ਲਾਉਣ ਦਾ ਉਹ ਵੀ ਆਪਾਂ ਦੇਖ ਸਕਦੇ ਹਾਂ ਕਿ ਕਦੋਂ ਆਪਾਂ ਨੂੰ ਪਾਣੀ ਲਾਉਣਾ ਜ਼ਰੂਰੀ ਹੈ ਅਤੇ ਕਦੋਂ ਆਪਾਂ ਹਜੇ ਪਾਣੀ ਲਾਉਣ ਦੇ ਕੋਲੋਂ ਜਿਹੜਾ ਰੁਕ ਸਕਦੇ ਹਾਂ। ਜ਼ਿਆਦਾ ਆਪਣੀ ਜਿਹੜੀ ਪਾਣੀ ਦੀ ਬੱਚਤ ਵੀ ਇਹ ਕਰ ਸਕਦਾ। ਜੇਕਰ ਇਸ ਨੂੰ ਆਪਾਂ ਆਪਣੇ ਖੇਤ ਦੇ ਵਿੱਚ ਲਗਵਾਉਣਾ ਹੋਵੇ ਤਾਂ ਆਪਾਂ ਜਿਹੜਾ ਲਗਵਾ ਸਕਦੇ ਹਾਂ। ਸੋ ਉਸ ਦੇ ਨਾਲ ਜਿਹੜੀ ਇੱਕ ਐਪ ਹੁੰਦੀ ਹੈ ਇਸ ਦੀ, ਉਹ ਆਪਣੇ ਫੋਨ 'ਤੇ ਜਿਹੜੀ ਚੱਲ ਪੈਂਦੀ ਹੈ, ਜਿਸ ਦੇ ਨਾਲ ਆਪਣੇ ਫੋਨ ਦੇ ਵਿੱਚ ਹੀ ਜਿਹੜਾ ਆਪਾਂ ਨੂੰ ਹਰ ਪਲ ਜਿਹੜਾ ਟੈਂਪਰੇਚਰ ਦਾ ਜਿਹੜਾ ਪਤਾ ਚੱਲਦਾ ਰਹਿੰਦਾ ਹੈ ਕਿ ਕਿੰਨਾ ਜਿਹੜਾ ਆਪਣਾ ਖੇਤ ਡਰਾਈ ਹੈ ਜਾਂ ਕਿੰਨਾ, ਆਪਾਂ ਸਾਰਾ ਹੀ ਜਿਹੜਾ ਮੌਸਮ ਉਸ ਸਮੇਂ ਦਾ ਜਿਹੜਾ ਉਹ ਚੈੱਕ ਕਰ ਸਕਦੇ ਹਾਂ ਆਪਣੇ ਫੋਨ ਦੇ ਉੱਪਰ ਹੀ। ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿ ਇਕੱਲੀ ਇਕੱਲੀ ਚੀਜ਼ ਨੂੰ ਜਿਹੜਾ ਇਹ ਆਪਾਂ ਨੂੰ ਫੋਨ ਦੇ ਵਿੱਚ ਹੀ ਦਿਖਾ ਦਿੰਦਾ ਹੈ ਕਿ ਮੀਂਹ ਵਗੈਰਾ ਵੀ ਜਦੋਂ ਪੈਂਦੇ ਨੇ ਉਹ ਵੀ ਆਪਾਂ ਇਸ 'ਤੇ ਦੇਖ ਸਕਦੇ ਹਾਂ ਕਿ ਕਿੰਨੀ ਮਾਤਰਾ ਦੇ ਵਿੱਚ ਜਿਹੜਾ ਕਿੰਨੀ ਡੂੰਘਾਈ ਦੇ ਵਿੱਚ ਜਿਹੜੀ ਉਸ ਦੀ ਗਿੱਲ ਆ ਜਿਹੜੀ ਚਲੀ ਗਈ ਹੈ। ਉਹ ਚੀਜ਼ਾਂ ਦਾ ਜਿਹੜਾ ਸਾਰਾ ਆਪਾਂ ਇਸ ਤਰ੍ਹਾਂ ਪਤਾ ਲਗਾ ਸਕਦੇ ਹਾਂ।
ਸੋ ਇਹ ਯੰਤਰ ਦੇ ਨਾਲ ਆਪਾਂ ਮੌਸਮ ਬਾਰੇ ਤਾਂ ਜਿਹੜਾ ਪਤਾ ਲਗਾ ਹੀ ਸਕਦੇ ਹਾਂ ਕਿ ਜਿਹੜਾ ਆਉਣ ਵਾਲਾ ਮੌਸਮ ਆ ਜਿਹੜਾ ਉਹ ਕਿਸ ਤਰ੍ਹਾਂ ਦਾ ਰਹੇਗਾ ਜਾਂ ਕਿਸ ਸਾਈਡ ਤੋਂ ਜਿਹੜੀਆਂ ਹਵਾਵਾਂ ਚੱਲਣਗੀਆਂ ਜਾਂ ਕਿੰਨੀ ਸਪੀਡ ਦੇ ਨਾਲ ਜਿਹੜੀਆਂ ਹਵਾਵਾਂ ਨੇ ਉਹ ਚੱਲ ਸਕਦੀਆਂ ਨੇ। ਸੋ ਉਸ ਦੇ ਨਾਲ ਨਾਲ ਆਪਾਂ ਇਸ ਦੇ ਨਾਲ ਜਿਹੜੀ ਫਸਲ ਦੀ ਜਿਹੜੀ ਪਾਣੀ ਦੇਣ ਦੀ ਜਿਹੜੀ ਸਮਰੱਥਾ ਉਹ ਵੀ ਆਪਾਂ ਪਤਾ ਲਗਾ ਸਕਦੇ ਹਾਂ ਕਿ ਆਪਣੀ ਜ਼ਮੀਨ ਦੇ ਵਿੱਚ ਪਾਣੀ ਦੀ ਜਿਹੜੀ ਮਾਤਰਾ ਜਿਹੜੀ ਆਪਾਂ ਨੂੰ ਹੁਣ ਕਿਸ ਸਮੇਂ 'ਤੇ ਜਿਹੜੀ ਦੇਣੀ ਚਾਹੀਦੀ ਹੈ, ਕਿੰਨੀ ਕੁ ਜਿਹੜੀ ਉਹ ਮਿੱਟੀ ਹੈ ਜਿਹੜੀ ਉਹ ਡਰਾਈ ਹੋ ਗਈ ਹੈ ਅਤੇ ਕਦੋਂ ਆਪਾਂ ਪਾਣੀ ਦੇਣਾ ਸਹੀ ਸਮੇਂ 'ਤੇ। ਜੇਕਰ ਆਪਾਂ ਪਾਣੀ ਦੇਣਾ ਚਾਹੁੰਦੇ ਹਾਂ, ਉਹ ਵੀ ਆਪਾਂ ਬਿਲਕੁਲ ਸਹੀ ਸਮੇਂ 'ਤੇ ਦੇ ਸਕਦੇ ਹਾਂ।